ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਂ ਦਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਕੋਈ ਸੇਲ ਕਰਨਾ ਹੋਵੇ ਜਾਂ ਤੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਆ ਜੀ। ਤਸੱਲੀ ਪੱਕ ਤੁਸੀਂ ਆ ਕੇ ਕਰਨੀ ਆ, ਸੂਆ ਸੋਇਆ ਨਾਗਾ ਦਾ ਦੋ ਟਾਈਮ ਚੋ ਕੇ ਲੈ ਸਕਦੇ ਹੋ ਜੀ। ਲਓ ਦੋਸਤੋ, ਇਹਦੀ ਜਾਣਕਾਰੀ ਤੁਹਾਨੂੰ ਮੈਂ ਆਪ ਹੀ ਦੇਊਂਗਾ। ਬਾਈਆਂ ਥੋੜ੍ਹੀ ਜਿਹੀ ਘਰੇ ਮਜਬੂਰੀ ਬਣ ਗਈ ਹੈ ਵੇਚਣ ਦੀ, ਘਰੇਲੂ ਪਰਿਵਾਰ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਪਰਸੋਂ ਦੀ ਸੂਈ ਆ ਗਈ। ਵੈੜ ਥੱਲੇ ਬਾਰਾਂ ਤੇਰਾਂ ਕਿਲੋ ਬੌਲਾ ਖੁੱਲ੍ਹਾ ਖੁੱਲ੍ਹਾ ਤਿਆਰ ਹੈਗਾ ਆ। ਇੱਕ ਸਾਈਡ ਥੋੜ੍ਹੀ ਭਾਲਜੀ ਹੈਗੀ, ਹੁਣ ਚੋਈ ਹੋਈ ਹੈਗੀ। ਮੇਰੇ ਆਉਣ ਤੋਂ ਪਹਿਲਾਂ ਬਾਈਆਂ ਨੇ ਚੋਲੀ, ਮੈਂ ਹੋ ਗਿਆ ਥੋੜ੍ਹਾ ਜਿਹਾ ਲੇਟ, ਕਿਉਂਕਿ ਬਾਈ ਦੱਸਦੇ ਸੀਗੇ ਵੀ ਘਰੇ ਡੈਥ ਹੋ ਗਈ ਹੈਗੀ, ਬੁੜੀਆਂ ਸਾਂਭਦੀਆਂ ਸੀਗੀਆਂ, ਉਹਨੇ ਬੁੜੀਆਂ ਡੈਥ ਹੋ ਗਈ। ਇਸ ਲਈ ਹੁਣ ਬਾਈ ਕਹਿੰਦਾ ਵੀ ਸਾਂਭਣ ਵਾਲਾ ਕੋਈ ਹੈ ਨਹੀਂ, ਮਜਬੂਰੀ ਹੈਗੀ, ਇਸ ਲਈ ਵੇਚਣ ਲੱਗੇ ਹੈਗੇ। ਕੱਦ ਕਾਠ ਚੰਗਾ ਵਾ, ਵਜਨ ਵਜਨ ਬਹੁਤ ਹੈਗਾ। ਪਰਸੋਂ ਸੂਈ ਆ, ਬਾਰਾਂ ਤੇਰਾਂ ਕਿਲੋ ਬੋਲਾ ਤਿਆਰ ਆ, ਉਹ ਤਾਂ ਪਾ ਦੂਗੀ। ਬਾਈ ਕਹਿੰਦਾ ਵੀਹ ਪਲੱਸ ਚੋਇਆ ਅਸੀਂ ਇਹਦਾ, ਹੁਣ ਇਸ ਸੂਏ ਵੀਹ ਤੋਂ ਪਲੱਸ ਜਾਣਾ ਚਾਹੀਦਾ ਗਾ। ਚੰਗੀ ਆ ਵੈੜ, ਜ਼ਿਆਦਾ ਬਰੀਡ ਬਹੁਤ ਆ, ਬੁੱਧ ਵਾਲੀ ਵੈੜ ਆ, ਨਿੱਕਾ ਕਾਨਾ, ਥਣਾ ਸਾਇਜ਼ ਬਹੁਤ ਸੋਹਣਾ ਆ। ਜਿਹੜੇ ਤੁਸੀਂ ਦੇਖ ਸਕਦੇ ਹੋ, ਇਹ ਥੋੜ੍ਹੀਆਂ ਭਲਾ ਪਾਈਆਂ ਹੋਈਆਂ ਵੈੜ ਦੇ। ਮਗਰ ਇਹਦੇ ਬੱਚਾ ਤੁਹਾਨੂੰ ਦਿਖਾ ਦਿੰਨੇ ਆ ਜੀ। ਆਹ ਬੈਠਾ ਬੱਚਾ ਇਹਦੇ ਮਗਰ ਆਗਾ। ਬਾਰਾਂ ਤੇਰਾਂ ਕਿਲੋ ਬੋਲੀ ਤਿਆਰ ਆ। ਮੁੱਲ ਇਹਦਾ ਪਚਾਸੀ ਹਜ਼ਾਰ ਰੁਪਈਆ ਵਾ। ਜਿਹਦੇ ਵੀਰ ਦੇ ਪਸੰਦ ਆ, ਤੁਸੀਂ ਬਾਈ ਨਾਲ ਗੱਲਬਾਤ ਖਰੀਦ ਸਕਦੇ ਹੋ, ਵਿੱਚੋਂ ਕੋਈ ਮਾਣ ਤਾਣ ਹੋ ਜਾਊਗਾ ਜੀ, ਕਿਉਂਕਿ ਮਜਬੂਰੀ ਕਾਰਨ ਹੀ ਵੇਚਦੇ, ਕੋਈ ਸਾਂਭ ਸੰਭਾਈ ਦੀ ਹੁਣ ਕੋਈ ਬਾਈ ਕਹਿੰਦਾ ਰਿਹਾ ਨਹੀਂ, ਬਾਈ ਦੀ ਵਾਈਫ ਦੀ ਘਰੋਂ ਡੈਥ ਹੋ ਗਈ ਆ ਮਾਤਾ ਦੀ, ਇਸ ਲਈ ਬਾਈ ਕਹਿੰਦੇ ਹੁਣ ਵੇਚਦੇ ਨਹੀਂ ਹੈਗੀ। ਮਤਲਬ ਪਚਾਸੀ ਹਜ਼ਾਰ ਰੁਪਈਆ ਮੁੱਲ ਆ ਜੀ।
ਹਾਂਜੀ, ਪਚਾਸੀ ਹਜ਼ਾਰ।
ਵਿੱਚੋਂ ਕੋਈ ਮਾਣ ਤਾਣ ਕਰ ਦਿਓ ਜੀ ਥੋੜ੍ਹਾ ਬਹੁਤਾ।
ਹੋ ਜਾਊਗਾ ਜੀ, ਚਲੋ ਓਕੇ।
ਠੀਕ ਆ ਜੀ। ਤਾਂ ਦੋਸਤੋ, ਬਾਪੂ ਦੇ ਪਚਾਸੀ ਹਜ਼ਾਰ ਚੋਂ ਕੁਛ ਮਾਣ ਤਾਣ ਚਲੋ ਜ਼ਰੂਰ ਕਰ ਦਿਆਂਗੇ। ਵਿੱਚ ਘਰੇਲੂ ਪਰਿਵਾਰ ਆ, ਕੋਈ ਵਪਾਰ ਦਾ ਕੰਮ ਨਹੀਂਗਾ, ਮਜਬੂਰੀ ਕਾਰਨ ਹੁਣ ਵੇਚਣੀ ਪੈਂਦੀ ਆ। ਬਾਈ ਕਹਿੰਦਾ ਸਾਂਭ ਸੰਭਾਈ ਨਹੀਂ ਹੋਣੀ ਸਾਡੇ ਕੋਲੋਂ। ਅੱਛਾ, ਜਿਹੜੇ ਵੀਰ ਦੇ ਅਤੇ ਬਾਈ ਨਾਲ ਗੱਲਬਾਤ ਕਰ ਲਈ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਧੰਨਵਾਦ ਜੀ।